ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਖੁੱਡੇ ਪੈ ਗਏ ਆਪਣੇ, ਤੇ ਛੱਡਦੇ ਆ ਕਬੂਤਰਾਂ ਨੂੰ। ਪਹਿਲਾਂ ਬੱਚਿਆਂ ਨੂੰ ਛਤਰੀਆਂ ਤੇ ਬਿਠਾ ਦਈਏ। ਇੱਕ ਤਾਂ ਇਹ ਬੱਚਾ ਆ ਗਿਆ ਸੀ ਕੱਲ, ਸਿੱਧਾ ਉੱਡ ਗਿਆ ਸੀ। ਇਹਨਾਂ ਨੂੰ ਬਿਠਾਉਂਦੇ ਆ ਛਤਰੀਆਂ ਤੇ। ਪਹਿਲਾਂ ਤਾਂ ਇਹ ਛੋਟੇ ਬੱਚੇ ਚੱਕ ਲੈਂਦੇ ਆ, ਦੋਨੋਂ ਛੋਟੇ, ਇਹਨਾਂ ਨੂੰ ਛੱਡਦੇ ਆ ਪਹਿਲਾਂ ਦੋਨੋਂ ਭਰਾਵਾਂ ਨੂੰ ਛਤਰੀਆਂ ਤੇ। ਆ ਜਾਓ। ਲਓ ਬਈ ਮਿੱਤਰੋ, ਇਹਨਾਂ ਨੂੰ ਦੋਨਾਂ ਨੂੰ ਛੱਡਦੇ ਆ ਛਤਰੀਆਂ ਤੇ। ਤੇ ਇੱਕ ਬੱਚਾ ਤਾਂ ਬੈਠ ਗਿਆ ਛਤਰੀ ਤੇ, ਤੇ ਹੁਣ ਛੱਡਦੇ ਆ ਦੂਜਿਆਂ ਨੂੰ ਵੀ। ਇਹਨੂੰ ਵੀ ਛੱਡ ਦਿੰਦੇ ਆ, ਗੁਲਾਬੀ ਝਾਲਰ ਵਾਲੇ ਨੂੰ, ਸੁਲਤਾਨ ਦਾ ਭਰਾ। ਤੇ ਇੱਧਰੋਂ ਇਹਨੂੰ ਵੀ ਛੱਡਦੇ ਆ। ਲੋ ਜੀ, ਚਾਰ ਬੱਚੇ ਛੱਡਤੇ ਤੇ ਇਹਨੂੰ ਜਾਣ ਦੋ, ਚੱਲ। ਲੋ ਬਈ ਮਿੱਤਰੋ, ਬੈਠ ਗਿਆ ਇਹ ਵੀ ਛਤਰੀ ਤੇ, ਤੇ ਛਤਰੀ ਉੱਚੀ ਕਰ ਦਿੰਦੇ ਆ। ਤੇ ਲੋ ਬਈ ਮਿੱਤਰੋ, ਛਤਰੀ ਉੱਚੀ ਕਰਤੀ ਹੈ ਤੇ ਬੱਚੇ ਬਿਠਾਤੇ ਆ। ਤੇ ਇਹ ਸਾਹਮਣੇ ਵਾਲੀ ਬੜੀ ਛਤਰੀ ਵੀ ਖੜੀ ਕਰ ਦਿੰਦੇ ਆ। ਲੋ ਬਈ ਮਿੱਤਰੋ, ਬਾਕੀਆਂ ਨੂੰ ਉਡਾ ਦਿੰਦੇ ਆ, ਛਤਰੀ ਕਰਤੀ ਹੈ ਖੜੀ। ਇੱਧਰ ਇਹ ਬੱਚੇ ਬਿਠਾਤੇ ਆ ਤੇ ਇਹਨਾਂ ਨੂੰ ਛੱਡਦੇ ਆ ਛਤਰੀਆਂ ਤੇ। ਐਂ ਤਾਂ ਇਹ ਬੱਚਿਆਂ ਨੂੰ ਛੱਡ ਦਿੰਦੇ ਆ ਪੂਰੇ ਨੂੰ। ਗਿਆ ਇਹ ਵੀ ਸਿੱਧਾ ਛਤਰੀ ਤੇ। ਤੇ ਇੱਕ ਇਹ ਕਬੂਤਰੀ ਹੈ, ਇਹਨੂੰ ਵੀ ਛੱਡਦੇ ਆ। ਇਹ ਕਬੂਤਰੀ ਹੈ ਸ਼ਾਖੀ, ਇਹਨੂੰ ਵੀ ਛੱਡਦੇ ਆ। ਤੇ ਇੱਧਰੋਂ ਇਹ ਦੋਨੋਂ ਬੱਚੇ ਐ, ਇਹਨਾਂ ਨੂੰ ਵੀ ਛੱਡਦੇ ਆ। ਤੇ ਬਾਕੀ ਇਹ ਕਬੂਤਰ ਜਿਹੜੇ ਹੈਗੇ, ਕਬੂਤਰੀਆਂ, ਇਹ ਆਪਾਂ ਉੱਪਰ ਲੈ ਜਾਂਗੇ। ਤੇ ਇੱਧਰੋਂ ਦੂਸਰੀ ਸਾਈਡ ਤੋਂ ਵੀ ਉਡਾ ਕੇ ਤਾਕੀਆਂ ਛੱਡ ਦਾਂਗੇ ਖੁੱਲੀਆਂ, ਬਾਕੀਆਂ ਨੂੰ ਪਾ ਦਾਂਗੇ ਜਾਲ 'ਚ। ਤੇ ਲੋ ਬਈ ਮਿੱਤਰੋ, ਇੱਧਰੋਂ ਇੱਕ ਦਾ ਚੀਨਾ ਉਡਾਣੇ ਵਾਲਾ ਏ, ਚੀਨੇ ਨੂੰ ਵੀ ਛੱਡਦੇ ਆ ਛਤਰੀ ਤੇ। ਸ਼ਾਹ ਅੱਖਾਂ ਪੰਜ ਬਾਜੀਆਂ ਵਾਲੇ ਵੀ ਛੱਡ ਦਿੰਦੇ ਆ। ਇੱਕ ਇੱਕ ਕਾਂਤਾ ਕਾਲਾ ਚੀਨਾ, ਇਹਨੂੰ ਵੀ ਛੱਡਦੇ ਆ। ਉਹ ਬੈਠ ਗਏ ਛਤਰੀਆਂ ਤੇ, ਤੇ ਇੱਧਰ ਵੀ ਇਹ ਬੈਠੇ ਆ ਕਬੂਤਰ ਛਤਰੀਆਂ ਤੇ। ਉਹ ਬਹਿੰਦਾ ਆ ਜਾ। ਇੱਧਰੋਂ ਹੋਰ ਕਿਹੜਾ ਰਹਿ ਗਿਆ ਉਡਾਣੇ ਵਾਲਾ? ਬਸ ਹੋਰ ਕੋਈ ਨਹੀਂ ਰਿਹਾ ਉਡਾਣੇ ਵਾਲਾ। ਤੇ ਬਾਕੀਆਂ ਨੂੰ ਪਾਉਂਦੇ ਆ ਪਿੰਜਰੇ 'ਚ ਮਿੱਤਰੋ, ਤੇ ਲੈ ਚੱਲਦੇ ਆ ਉੱਪਰ ਖੁੱਡਿਆਂ ਤੇ। ਉੱਪਰ ਨਵੇਂ ਖੁੱਡੇ ਛੱਡਦੇ ਆ ਅੱਜ ਕਬੂਤਰ। ਖੁੱਡੇ ਦੀ ਛੱਤ ਛੁੱਤ ਪੈ ਗਈ ਐ ਤੇ ਦਿਖਾਉਂਦੇ ਆ ਤੁਹਾਨੂੰ ਜਾ ਕੇ। ਤੇ ਲੋ ਬਈ ਮਿੱਤਰੋ, ਇੱਕ ਇੱਕ ਕਰਕੇ ਪਾ ਲਈਏ ਪਿੰਜਰੇ 'ਚ ਪਹਿਲਾਂ।
ਇੱਦਾਂ ਪੈਣੇ ਨਹੀਂ, ਪਾ ਲਈਏ ਸਾਰੇ। ਲੋ ਬਈ ਮਿੱਤਰੋ, ਇਹ ਬਸ ਕਬੂਤਰ ਹੈਗੇ, ਇਹਨਾਂ ਨੂੰ ਪਾ ਦਾਂਗੇ ਜਾਲ 'ਚ। ਜੇ ਇਹਨਾਂ 'ਚੋਂ ਇੱਕ ਅੱਧਾ ਲੈ ਜਾਣਾ ਹੋਇਆ ਉੱਪਰ ਹੋਰ ਲੈ ਜਾਂਗੇ, ਕੋਈ ਦਿੱਕਤ ਨਹੀਂ। ਤੇ ਪਾ ਲਏ ਆ ਜਾਲ 'ਚ, ਇਹਨਾਂ ਨੂੰ ਲੈ ਚੱਲਦੇ ਆ ਉੱਪਰ ਖੁੱਡੇ ਤੇ। ਤੇ ਬਾਕੀ ਬੈਠਾ ਤੇ ਆ ਛਤਰੀਆਂ ਦੇ ਧੁੱਪ 'ਚ, ਇਹ ਬੈਠੇ ਆ ਤੇ ਇੱਕ ਇਹ ਬੈਠੇ ਆ ਛਤਰੀ ਨਵੇਂ ਬੱਚੇ। ਤੇ ਚੱਲਦੇ ਆ ਇਹਨਾਂ ਨੂੰ ਲੈ ਕੇ ਤੇ ਛੱਡਦੇ ਆ ਖੁੱਡੇ 'ਚ। ਲੋ ਬਈ ਮਿੱਤਰੋ, ਜਾਲੀ ਜੂਲੀਆਂ ਲਾਤੀਆਂ ਆਪਾਂ ਨੇ। ਇੱਧਰ ਥੋੜ੍ਹਾ ਜਿਹਾ ਗੈਪ ਕਵਰ ਕਰਨੇ ਵਾਲਾ ਏ। ਤੇ ਛੱਤ ਪਾਤੀ ਹੈ, ਟੀਨਾਂ ਪਾ ਕੇ ਬਾਲੇ ਲਾ ਕੇ। ਤੇ ਮਿੱਤਰੋ ਆਪਣੇ ਫਰੰਟ ਤੋਂ ਖੁੱਡੇ ਤੇ ਡੋਲੀਆਂ ਆਪਾਂ ਨੇ ਕੱਲ੍ਹ ਅੰਦਰ ਕਰਤੀ ਸੀ, ਤਾਂ ਕਿ ਆ ਡੰਡਾ ਲਾਤਿਆ, ਬੱਚੇ ਦਿੱਕਤ ਸੀ ਖੋਲ੍ਹਣੇ ਦੀ ਕਬੂਤਰ ਬਾਹਰ। ਨੈੱਟ ਆਪਾਂ ਨੇ ਤਾਰ ਤੇ ਆਏ, ਬਾਅਦ ਚ ਲਾਵਾਂਗੇ ਅੱਗੇ ਗਰਮੀ 'ਚ ਨਾ, ਅੱਗੇ ਸਿਆਲੇ 'ਚ ਠੰਡਾ 'ਚ ਲਾ ਦਾਂਗੇ ਨੈੱਟ। ਤੇ ਮਿੱਤਰੋ ਛੱਡਦੇ ਆ ਹੁਣ ਕਬੂਤਰ। ਤੇ ਲਓ ਜੀ ਚੈੱਕ ਕਰੋ ਜਾਂਦੇ ਕਿੱਕ ਨਵੇਂ ਖੁੱਡਿਆਂ 'ਚ ਐਂਟਰੀ ਹੋ ਗਈ ਅੱਜ। ਵਧੀਆ ਉੱਚੇ ਪਾਤੇ ਖੁੱਡੇ, ਅੰਦਰੋਂ ਵੀ ਤੁਹਾਨੂੰ ਦਿਖਾਉਂਦੇ ਆ। ਆਹ ਤਾਕੀ ਥੋੜ੍ਹੀ ਨੀਵੀਂ ਹੈ, ਇਹ ਵਧੀਆ ਤਾਕੀ ਉੱਚੀ ਇੱਧਰ ਬੜ ਹੋ ਜਾਂਦਾ ਇਹਦੇ ਚੋਂ ਵੀ। ਤੇ ਲੋ ਬਾਈ ਮਿੱਤਰੋ, ਬਸ ਇੱਧਰੋਂ ਐਵੇਂ ਫੱਟੀ ਲਾ ਦਿਆਂਗੇ। ਇੱਥੇ ਇੱਟ ਲਾਣੇ ਵਾਲੀ ਹੈ, ਇੱਟ ਉੱਟ ਲਾ ਕੇ ਪੂਰਾ ਐਨ ਓਕੇ ਕਰ ਦਿਆਂਗੇ। ਪੂਰਾ ਖੜਾ ਹੋ ਜਾਂਦਾ ਐਵੇਂ ਖੁੱਡੇ 'ਚ, ਥੋੜ੍ਹਾ ਜਿਹਾ ਸਿਰ ਨੀਵਾਂ ਕਰਨਾ ਪੈਂਦਾ ਏ। ਤੇ ਛੱਡਤੇ ਆ ਕਬੂਤਰ, ਲੈਣ ਦੋ ਨਜ਼ਾਰੇ ਇਹਨਾਂ ਨੂੰ। ਤੇ ਆਪਾਂ ਚੱਲਦੇ ਹੁਣ ਬਾਹਰ, ਇੱਕ ਵਾਰ ਤੁਹਾਨੂੰ ਬੱਚੇ ਦਿਖਾ ਦਈਏ। 911 ਨੇ ਦੂਜੇ ਨੇ ਵੀ ਬੱਚੇ ਨਿਕਲ ਗਏ, ਤੁਹਾਨੂੰ ਦਿਖਾਉਂਦੇ ਆ। ਲੋ ਬਈ ਮਿੱਤਰੋ, ਇਹ ਖੁੱਡਾ ਚੈੱਕ ਕਰੋ, ਇੱਧਰ ਰੱਖਦੇ ਆ ਝੱਕਰਾ ਤੇ ਦਾਣੇ ਪਾ ਦਿਆਂਗੇ। ਤੇ ਬੈਠੇ ਐ, ਇੱਕ ਤਾਂ ਬੱਚਾ ਇਹ ਨਿਕਲਿਆ ਬਾਈ ਇਹਨਾਂ ਥੱਲੇ ਜਿਹੜੇ ਆਪਾਂ ਨੇ ਅੰਡੇ ਬਦਲੇ ਸੀ। ਇਹ ਹੈ ਬੱਚਾ, ਪੂਰੀਆਂ ਕੰਤਾਂ, ਵਧੀਆ ਚੰਗਾ ਬੱਚਾ ਹੋਊਗਾ। ਤੇ ਐਸੀ ਦਾ ਭਰਾ ਇੱਕ ਮਰ ਗਿਆ ਸੀ ਤੇ ਇਹਨਾਂ ਦਾ ਹੀ ਨਾਲ ਦੇ ਅੰਡੇ ਇਹ ਰੱਖੇ ਹੋਏ ਸੀ, ਉਹਦਾ ਬੱਚਾ ਇੱਕ ਇਹ ਨਿਕਲ ਗਿਆ ਕੱਲ੍ਹ, ਇਹ ਬੱਚਾ ਨਿਕਲ ਗਿਆ ਇੱਕ ਕੱਲ੍ਹ। ਤੇ ਇੱਕ ਅੰਡਾ ਹਲੇ ਪਿਆ ਏ, ਉਹ 'ਚੋਂ ਵੀ ਨਿਕਲ ਜੂਗੇ। ਤੇ ਬਹਿਣ ਦੋ ਇਹਨਾਂ ਨੂੰ ਤੇ ਚੱਲਦੇ ਆ ਹੁਣ ਆਪਾਂ। ਸਿਰ ਵੱਜ ਕੇ ਪੈਪ ਗਿਆ ਗਿਰ।
ਤੇ ਪੈਪ ਨੂੰ ਕਰ ਦਈਏ ਪਹਿਲਾਂ ਲੋਟ। ਤੇ ਲੋ ਬਈ ਮਿੱਤਰੋ, ਇਹ ਕਬੂਤਰੀ ਦੇ ਬੱਚੇ ਆ ਉਹ ਇਸ ਦੇ। ਤੇ ਹੁਣ ਛੱਡਾਂਗੇ ਜੋੜੀਆਂ ਵੀ। ਇਹ ਕਬੂਤਰ ਵੀ ਆਪਾਂ ਪਰਾਂ ਹੀ ਛੱਡ ਦਿੰਦੇ ਆ ਕਬੂਤਰਾਂ ਵਾਲੀ ਸਾਈਡ। ਉੱਧਰ ਕਬੂਤਰੀਆਂ ਕਰ ਦਾਂਗੇ ਖੁੱਡੇ 'ਚ, ਇੱਧਰ ਕਬੂਤਰੀਆਂ ਹੋ ਜੂਗੀਆਂ ਇੱਧਰ, ਉੱਧਰ ਕਬੂਤਰ ਹੋ ਜੂਗੇ ਤੇ ਬੱਚੇ ਹੋ ਜੂਗੇ। ਤੇ ਲੋ ਬਈ ਮਿੱਤਰੋ, ਛੱਡਦੇ ਆ ਇਹਨੂੰ ਵੀ ਝੋਟੇ ਨੂੰ। ਇਹ ਬੈਠ ਗਿਆ। ਓਕੇ ਰਿਪੋਰਟਾਂ। ਜੰਦਾ ਲੈ ਕੇ ਆਣਾ ਪਊਗਾ ਇੱਕ ਇੱਥੇ ਲਾਉਣ ਵਾਸਤੇ। ਤੇ ਲੈਣ ਦੋ ਨਜ਼ਾਰੇ ਤੇ ਚੱਲਦੇ ਆ ਹੁਣ ਨੀਚੇ। ਗਰਮੀ ਬਹੁਤ ਹੈ, ਧੁੱਪ। ਨੀਚੇ ਵਾਲੇ ਖੁੱਡੇ ਵੀ ਸਾਫ਼ ਸੂਫ ਕਰੀਏ। ਤੇ ਓਕੇ ਰਿਪੋਰਟ ਹੋ ਗਿਆ ਕੰਮ। ਬਸ ਥੋੜ੍ਹਾ ਜਿਹਾ ਕੰਮ ਰਹਿੰਦਾ ਹੈ, ਉਹ ਵੀ ਕਰ ਦਾਂਗੇ ਸ਼ਾਮ ਨੂੰ ਅੱਜ। ਇਹ ਥੋੜ੍ਹੀ ਬਿੱਲਾਂ ਬੁੱਲਾਂ ਆਈਆਂ ਰਹਿੰਦੀਆਂ, ਇਹ ਭਰ ਦਾਂਗੇ ਸਾਰੀਆਂ, ਚੱਕ ਦਾਂਗੇ ਕੰਮ ਅੱਜ। ਕਬੂਤਰ ਛੱਡਣੇ ਜ਼ਰੂਰੀ ਤੇ ਛੱਡ ਤੇ। ਕੋਈ ਮਿੱਤਰੋ, ਇਹ ਵੀ ਜਿਹੜੇ ਰਹਿ ਗਏ ਸੀ ਕਬੂਤਰ ਕਬੂਤਰੀਆਂ ਪਾ ਲਏ ਤੇ ਇੱਕ ਇਹ ਬਚਿਆ, ਇਹਨੂੰ ਵੀ ਛੱਡ ਦਿੰਦੇ ਆ ਛਤਰੀ ਤੇ। ਛਤਰੀ ਵਾਲਾ ਬਚਿਆ ਸੀ ਬਸ, ਇਹਨੂੰ ਵੀ ਛੱਡਦੇ ਛਤਰੀ ਤੇ। ਇਹਨਾਂ ਨੂੰ ਵੀ ਲੈ ਚੱਲਦੇ ਆ ਉੱਪਰ ਕਬੂਤਰਾਂ ਨੂੰ। ਇਹਦੇ 'ਚ ਤਿੰਨ ਕਬੂਤਰੀਆਂ ਤੇ ਤਿੰਨ ਕਬੂਤਰ, ਦੋ ਤਿੰਨ ਕਬੂਤਰੀਆਂ ਤੇ ਦੋ ਕਬੂਤਰ ਹੈ। ਇਹਨਾਂ ਨੂੰ ਵੀ ਜਾ ਕੇ ਛੱਡ ਦਿੰਦੇ ਆ ਉੱਪਰ ਖੁੱਡੇ 'ਚ ਤੇ ਓਕੇ ਹੋ ਜਾਊਗਾ ਕੰਮ। ਤੇ ਲੋ ਬਾਈ ਮਿੱਤਰੋ, ਖੁੱਡੇ 'ਚ ਬੈਠੇ ਆ ਆਪਾਂ ਤੇ ਛੱਡਦੇ ਆ ਇੱਥੇ ਕਬੂਤਰੀਆਂ ਇਹ ਜਿਹੜੀਆਂ। ਤੇ ਇੱਕ ਤਾਂ ਇਹ ਜੰਗਲੀਆਂ ਵਾਲੀ ਛੱਡ ਦਿੰਦੇ ਆ, ਬੈਠੀ ਰਹੂਗੀ ਇੱਥੇ। ਤੇ ਇੱਕ ਇਹ ਕਬੂਤਰੀ ਆ ਆਪਣੀ, ਇਹਨੂੰ ਵੀ ਛੱਡਦੇ ਆ। ਤੇ ਇਹਨਾਂ ਚੋਂ ਇੱਕ ਹੋਰ, ਇਹਨਾਂ ਚੋਂ ਆਹ ਕਬੂਤਰੀ ਇਹ। ਲੋ ਜੀ, ਇੱਕ ਇਹ ਕਬੂਤਰੀ ਹੈ, ਛੱਡਤੀ ਆਪਾਂ ਨੇ। ਤੇ ਇਹ ਦੋ ਬਚੇ ਨਰ, ਕਾਲੀ ਕੱਛ ਕਾਲੇ ਟੂਸੇ ਵਾਲਾ ਤੇ ਲਾਲ ਡੰਡੇ ਵਾਲਾ ਰੱਤਾ, ਇਹਦਾ ਭਾਈ ਕਬੂਤਰੀ ਦਾ। ਤੇ ਇਹਨੂੰ ਵੀ ਛੱਡਦੇ ਆ ਦੂਸਰੇ ਖੁੱਡਿਆਂ 'ਚ। ਓਕੇ ਰਿਪੋਰਟ ਹੈ ਪੂਰੀ। ਤੇ ਛੱਡਦੇ ਆ ਇਹਨਾਂ ਨੂੰ ਵੀ ਤੇ ਜਾਣ ਦੋ। ਲੋ ਬਈ ਮਿੱਤਰੋ, ਛੱਡਤੇ, ਕੰਮ ਨਿਬੜ ਗਿਆ ਆਪਣਾ। ਓਕੇ ਰਿਪੋਰਟ ਹੈ। ਕਬੂਤਰ ਛੱਡਦੇ ਸਾਰੇ ਤੇ ਕਬੂਤਰੀਆਂ ਖਾਂਦੀਆਂ ਦਾਣੇ। ਤੇ ਕਬੂਤਰ ਵੀ ਉੱਡ ਗਏ, ਕਾਲੀ ਕੱਛਾਂ ਵਾਲਾ ਚੀਨਾ ਉੱਡ ਗਿਆ ਤੇ ਕਾਲਾ ਚੀਨਾ ਉੱਡ ਗਿਆ। ਤੇ ਬਹਿਣ ਦੋ ਇਹਨਾਂ ਨੂੰ, ਲੈਣ ਦੋ ਨਜ਼ਾਰੇ। ਕਬੂਤਰਾਂ ਨੂੰ ਪਤਾ ਹੀ ਨੀਚੇ ਵਾਲੇ ਨੂੰ ਦਾਣਾ ਪਾਣੀ ਪਾ ਦਿਆ, ਖੁੱਡੇ ਕਰਤੇ ਸਾਫ਼। ਲੋ ਬਈ, ਤੇ ਨੀਚੇ ਸੀ ਸਲਾਬ ਇੱਟਾਂ ਦੀਆਂ ਚੱਕ ਤੇ ਦਾਣੇ ਦੂਣੇ ਖਾ ਕੇ ਬੈਠ ਗਏ ਆ ਕਬੂਤਰ, ਪਾਣੀ ਬਿਲਕੁਲ ਸਾਫ਼ ਪਏ ਹੈ। ਤੇ ਹੁਣ ਚੱਲਦੇ ਆ ਉੱਪਰ ਵਾਲੇ ਕਬੂਤਰਾਂ ਨੂੰ, ਉਹਨਾਂ ਨੂੰ ਪਾਉਂਦੇ ਜਾ ਕੇ ਦਾਣੇ। ਹਾਂਜੀ ਬਾਬੀ ਬਾਬਿਓ, ਇਹ ਬੱਚਾ ਉੱਡ ਗਿਆ ਏ ਤੇ ਆ ਰਿਹਾ ਏ ਛਤਰੀ ਤੇ, ਦੇਖਦੇ ਆ ਆਉਂਦਾ ਕਿ ਨਹੀਂ ਸਿੱਧਾ। ਛਤਰੀ ਤੇ ਬੱਚੇ ਬੈਠੇ ਐ, ਆਪੇ ਉੱਠ ਖੜਿਆ, ਉਹੀ ਜਿਹੜਾ ਕੱਲ ਉੜਿਆ ਸੀ। ਆ ਜੂਗਾ ਛਤਰੀ ਤੇ। ਆਇਆ, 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 ਆ ਗਿਆ ਜੀ। ਲਓ ਬਾਬੇ ਚੱਕੋ, ਛਤਰੀ ਤੇ ਆ ਗਿਆ। ਤੇ ਇਹ ਵੀ ਉੱਡ ਗਏ ਆ ਇੱਲ ਤੇ ਡਰ ਕੇ। ਓਕੇ ਰਿਪੋਰਟਾਂ ਇਹ ਪੂਰੀਆਂ, ਉੱਡ ਰਹੇ ਆ। ਇਹ ਆ ਗਏ ਤੇ ਜਾਲ ਖੋਲ੍ਹਤੇ ਆਪਾਂ ਨੇ, ਕਬੂਤਰ ਕਰਤੇ ਉੱਪਰ ਸ਼ਿਫਟ, ਚੱਕਰੇ ਨਹੀਂ ਕੋਈ। ਲਓ ਬਈ ਮਿੱਤਰੋ, ਇਹ ਆ ਗਏ। ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਆਪਣੇ ਉੱਪਰ ਖੁੱਡਿਆਂ ਕੋਲੇ ਤੇ ਇਹ ਕਬੂਤਰਾਂ ਨੂੰ ਰੱਖਦੇ ਆ ਦਾਣੇ, ਤੇ ਦਾਣੇ ਦੂਣੇ ਖਾਣ ਦੋ ਇਹਨਾਂ ਨੂੰ, ਬੱਚਿਆਂ ਨੂੰ ਦੇ ਦੂੰਗਾ ਚੋਗਾ। ਪੈਪ ਇਹਨਾਂ ਨੇ ਫੇਰ ਗੇਰ ਤੇ ਆ ਇਹਨੇ ਮੁੱਲ ਦਾ। ਤੇ ਇੱਕ ਬੜੀ ਕਬੂਤਰੀ ਨਿਕਲ ਗਈ ਹੈ ਖੁੱਡੇ ਚੋਂ ਪੈਪ ਤੋਂ ਡਰ ਕੇ, ਤੇ ਦੇਖਦੇ ਆ ਕਿਹੜੀ ਨਿਕਲੀ ਹੈ। ਮੈਨੂੰ ਲੱਗਦਾ ਚਲੋ ਇਹ ਤਾਂ ਆ ਜੂਗੀ, ਆ ਜੂਗੀ, ਆ ਜੂਗੀ, ਆ ਜੂਗੀ। ਇਹ ਤਾਂ ਕਬੂਤਰੀ ਆ ਜੂਗੀ, ਲੱਗੀ ਹੋਈ ਹੈ। ਬਸ ਛਤਰੀ ਖੜੀ ਕਰ ਦਿੰਦੇ, ਆ ਜੂਗੀ ਇਹ, ਇਹਦਾ ਕੋਈ ਚੱਕਰ ਨਹੀਂ। ਤੇ ਇਹਨਾਂ ਨੂੰ ਖਾਣ ਦੋ ਦਾਣੇ ਤੇ ਰੱਖਦੇ ਆ। ਤੇ ਨਾਲ ਦੀ ਨਾਲ ਆਪਾਂ ਕਰਦੇ ਹਾਂ ਆਪਣੇ ਵਲੌਗ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, share ਕਰਿਓ ਤੇ ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ। ਇੱਧਰ ਵੀ ਦਾਣੇ ਰੱਖਦੇ ਆ, ਬੈਠੇ ਆ ਚੋਬਰ ਡੰਡਿਆਂ ਤੇ, ਤੇ ਰੱਖਦੇ ਆ ਇਹਨਾਂ ਨੂੰ ਵੀ ਦਾਣੇ। ਧੰਨਵਾਦ।